ਛੱਡੀਏ ਰੀਤ। ਸੱਭਿਆਚਾਰ ਹੈ ਜੀਵਨ ਦੀ ਸਭ ਤੋਂ ਵੱਡੀ ਪ੍ਰੀਤ। ਸਤਿ ਸ੍ਰੀ ਅਕਾਲ। ਮੇਰਾ ਨਾਂ ਸੁਖਪ੍ਰੀਤ ਕੌਰ ਹੈ। ਮੈਂ ਤੀਸਰੀ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਸੱਭਿਆਚਾਰ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਇੱਥੇ ਆਦਰ ਮਿਲਦਾ ਵੱਡਿਆਂ ਨੂੰ, ਛੋਟਿਆਂ ਨੂੰ ਮਿਲਦਾ ਪਿਆਰ। ਇੱਥੇ ਭਲਾ ਮੰਗਣ ਸਰਬੱਤ ਦਾ, ਰੱਬ ਕੋਲੋਂ ਅਰਜ਼ ਗੁਜ਼ਾਰ। ਇੱਥੇ ਅਣਖ ਆਬਰੂ ਵਾਸਤੇ ਜਾਨਾਂ ਵੀ ਦਿੰਦੇ ਨੇ ਵਾਰ। ਇੱਥੇ ਰੂਹਾਂ ਨਾਲ ਨਿਭਾਉਂਦੇ ਜੋ ਕਰਦੇ ਨੇ ਇਕਰਾਰ। ਇਹ ਹੈ ਮੇਰੇ ਪੰਜਾਬ ਦਾ ਅਸਲੀ ਸੱਭਿਆਚਾਰ। ਇਹ ਹੈ ਮੇਰੇ ਪੰਜਾਬ ਦਾ ਅਸਲੀ ਸੱਭਿਆਚਾਰ। ਛੇਤੀ ਸੌਣਾ, ਛੇਤੀ ਜਾਗਣਾ, ਇਹ ਸਾਡੀ ਰੀਤ ਪੁਰਾਣੀ। ਇੱਥੇ ਅੰਮ੍ਰਿਤ ਵੇਲੇ ਉੱਠ ਕੇ ਜਦ ਭਾਈ ਪੜ੍ਹੇ ਗੁਰਬਾਣੀ, ਜਦ ਭਾਈ ਪੜ੍ਹੇ ਗੁਰਬਾਣੀ। ਜਦ ਕਾਮੇ ਕੰਮ ਨੂੰ ਜਾਵਦੇ, ਝਾੜੂ ਪੋਚਾ ਕਰੇ ਸੁਆਣੀ। ਕੋਈ ਉੱਠ ਪਰਬਾਤੇ ਪਾਵਦੀ ਹੈ ਚਾਟੀ ਵਿੱਚ ਮਧਾਣੀ। ਕੋਈ ਧਾਰਾਂ ਚੋਵਦੀ, ਕੋਈ ਕਰਦੀ ਰੋਟੀ ਪਾਣੀ। ਕਿਸਾਨ ਖੇਤ ਨੂੰ ਜਾਵਦਾ, ਜੋ ਕਰਦਾ ਹੈ ਕਿਰਸਾਨੀ। ਜਾ ਕੇ ਕਸਰਤ ਕਰਨ ਮੈਦਾਨ 'ਚ ਇਕੱਠੇ ਹੋ ਕੇ ਹਾਣੀ। ਸੱਥਾਂ ਦੀ ਸ਼ਾਨ ਵਧਾਉਂਦੀ ਬਜ਼ੁਰਗਾਂ ਦੀ ਇੱਥੇ ਢਾਣੀ। ਸੱਥਾਂ ਦੀ ਸ਼ਾਨ ਵਧਾਉਂਦੀ ਬਜ਼ੁਰਗਾਂ ਦੀ ਇੱਥੇ ਢਾਣੀ। ਮੇਰੇ ਪੰਜਾਬੀ ਵਿਰਸੇ ਦੀ ਦਿਲਚਸਪ ਹੈ ਕਹਾਣੀ। ਮੇਰੇ ਪੰਜਾਬੀ ਵਿਰਸੇ ਦੀ ਦਿਲਚਸਪ ਹੈ ਕਹਾਣੀ। ਕੋਈ ਦੇਸ਼ ਨਾ ਹੋਰ ਪੰਜਾਬ ਜਿਹਾ, ਗੱਲ ਸੱਚੀ ਝੂਠ ਨਾ ਜਾਣੀ। ਇੱਥੇ ਲੱਗਦੇ ਮੇਲੇ, ਮੇਲੇ ਪੰਜਾਬ ਦੀ ਸ਼ਾਨ। ਮੇਲੇ ਵਿੱਚ ਪੈਂਦੀ ਬਾਜੀ, ਜਿਵੇਂ ਛੂੰਹਦੀ ਹੈ ਅਸਮਾਨ। ਕਈ ਗੱਭਰੂ ਤੇ ਮੁਟਿਆਰਾਂ ਸਭ ਸੱਜ ਕੇ ਮੇਲੇ ਜਾਣ। ਕਈ ਗੱਭਰੂ ਤੇ ਮੁਟਿਆਰਾਂ ਸਭ ਸੱਜ ਕੇ ਮੇਲੇ ਜਾਣ। ਕੁਸ਼ਤੀ ਤੇ ਖੇਡ ਕਬੱਡੀ ਸਾਡੇ ਦੇਸ਼ ਦੀ ਹੈ ਸ਼ਾਨ। ਕੁਸ਼ਤੀ ਤੇ ਖੇਡ ਕਬੱਡੀ ਸਾਡੇ ਦੇਸ਼ ਦੀ ਹੈ ਸ਼ਾਨ। ਪਰਦੇ ਵਿੱਚ ਖੁਦ ਨੂੰ ਰੱਖਦੀ ਹੈ ਪੰਜਾਬ ਦੀ ਰਕਾਨ। ਕੁਦਰਤ ਨੂੰ ਸੀਸ ਝੁਕਾਉਂਦੀ ਹੈ ਪੰਜਾਬ ਦੀ ਮਾਣ। ਦੁਨੀਆ ਦੇ ਵਿੱਚ ਪੰਜਾਬੀਆਂ ਦੀ ਇੱਕ ਵੱਖਰੀ ਹੈ ਪਹਿਚਾਣ। ਦੁਨੀਆ ਦੇ ਵਿੱਚ ਪੰਜਾਬੀਆਂ ਦੀ ਇੱਕ ਵੱਖਰੀ ਹੈ ਪਹਿਚਾਣ। ਅਸੀਂ ਵਾਸੀ ਦੇਸ਼ ਪੰਜਾਬ ਦੇ, ਇਸ ਗੱਲ ਦਾ ਸਾਨੂੰ ਮਾਣ। ਅਸੀਂ ਵਾਸੀ ਦੇਸ਼ ਪੰਜਾਬ ਦੇ, ਇਸ ਗੱਲ ਦਾ ਸਾਨੂੰ ਮਾਣ। ਇੱਥੇ ਮਜ਼ਹਬ ਨੇ ਵੱਖਰੋ ਵੱਖਰੇ, ਪਰ ਇਕੱਠੇ ਨੇ ਤਿਉਹਾਰ, ਪਰ ਇਕੱਠੇ ਨੇ ਤਿਉਹਾਰ। ਭਾਵੇਂ ਮੰਦਰ, ਭਾਵੇਂ ਮਸੀਤ, ਭਾਵੇਂ ਹੋਵੇ ਗੁਰਦੁਆਰ, ਨਾਲ ਆਦਰ ਦੇ ਸੀਸ ਝੁਕਾਈਏ, ਸਭ ਦਾ ਕਰੀਏ ਪਿਆਰ। ਮਹਿਮਾਨ ਕੋਈ ਬਣ ਕੇ ਆਵੇ, ਗਲ ਲਾਈਏ ਨਾਲ ਪਿਆਰ। ਮਹਿਮਾਨ ਕੋਈ ਬਣ ਕੇ ਆਵੇ, ਗਲ ਲਾਈਏ ਨਾਲ ਪਿਆਰ। ਬੜ ਦੁਸ਼ਮਣ ਕਰੇ ਕੋਈ ਵਾਧਾ, ਅਸੀਂ ਰੱਖਦੇ ਨਹੀਂ ਉਧਾਰ। ਬੜ ਦੁਸ਼ਮਣ ਕਰੇ ਕੋਈ ਵਾਧਾ, ਅਸੀਂ ਰੱਖਦੇ ਨਹੀਂ ਉਧਾਰ। ਝੱਟ ਕਰਕੇ ਦੂਨ ਸਵਾਇਆ, ਦਿੰਦੇ ਹਾਂ ਕਰਜ਼ ਉਤਾਰ। ਝੱਟ ਕਰਕੇ ਦੂਨ ਸਵਾਇਆ, ਦਿੰਦੇ ਹਾਂ ਕਰਜ਼ ਉਤਾਰ।
ਸੁਹਾਗ, ਸਿੱਠਣੀਆਂ, ਘੋੜੀਆਂ, ਪੰਜਾਬ ਦਾ ਏ ਸੰਗੀਤ। ਸੁਹਾਗ, ਸਿੱਠਣੀਆਂ, ਘੋੜੀਆਂ, ਪੰਜਾਬ ਦਾ ਏ ਸੰਗੀਤ। ਢੋਲਾ ਮਾਹੀਆ, ਹੀਰ ਤੇ ਮਿਰਜ਼ਾ, ਇਹ ਸਾਡੇ ਲੋਕ ਗੀਤ। ਢੋਲਾ ਮਾਹੀਆ, ਹੀਰ ਤੇ ਮਿਰਜ਼ਾ, ਇਹ ਸਾਡੇ ਲੋਕ ਗੀਤ। ਦੁੱਖ ਸੁੱਖ ਦੀ ਭਾਈਵਾਲ ਬਣੀ ਦਾ, ਇਹ ਹੈ ਪੁਰਾਣੀ ਰੀਤ। ਦੁੱਖ ਸੁੱਖ ਦੀ ਭਾਈਵਾਲ ਬਣੀ ਦਾ, ਇਹ ਹੈ ਪੁਰਾਣੀ ਰੀਤ। ਸਭ ਦਾ ਭਲਾ ਮਨਾਈਏ ਪ੍ਰਗਟ, ਰੱਖ ਸਾਫ਼ ਸੁਥਰੀ ਨੀਤ। ਸਭ ਦਾ ਭਲਾ ਮਨਾਈਏ ਪ੍ਰਗਟ, ਰੱਖ ਸਾਫ਼ ਸੁਥਰੀ ਨੀਤ। ਧੰਨਵਾਦ।